ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰ। ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਤਾਣਿਆਂ ਦੇ ਤਾਣ, ਨੇ ਆਸਰਿਆਂ ਦਾ ਆਸਰਾ, ਸਰਬ ਸਾਂਝੀਵਾਲਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸ਼ਹਿਨਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਸੁਭਾਏ ਮਾਨ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਅਦਬ ਸਹਿਤ ਸਾਰੀਆਂ ਸੰਗਤਾਂ ਮਿਲ ਕੇ ਗੁਰ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਬਿਰਥੀ ਨਾ ਰਹੇ, ਸਾਰੇ ਮਨ ਬਿਰਤੇ ਟਿਕਾਓ, ਇਕਾਗਰ ਚਿੱਤ ਹੋਵੋ। ਜਿਤਨੇ ਸਮੇਂ ਲਈ ਵੀ ਬੈਠਣਾ ਯਤਨ ਕਰਿਓ ਕਿ ਮਨ ਹਿਰਦਾ ਟਿਕਿਆ ਹੋਵੇ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਰੀਰ ਕਰਕੇ ਸਾਵਧਾਨਤਾ, ਚਿੱਤ ਕਰਕੇ ਇਕਾਗਰਤਾ ਬਖਸ਼ਿਓ। ਆਓ ਸਾਰੀਆਂ ਸੰਗਤਾਂ ਮਨ ਬਿਰਤੀ ਟਿਕਾਓ, ਲਵਾਓ ਹਾਜ਼ਰੀ, ਗੁਰ ਫਤਿਹ ਦੀ ਸਾਂਝ ਪਾਈਏ। ਇਕਾਗਰ ਚਿੱਤ ਹੋਵੋ ਤੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਕੀਰਤਨੀ ਜਥਿਆਂ ਪਾਸੋਂ ਗੁਰਬਾਣੀ kirtan, ਸਤਿਕਾਰਯੋਗ ਇਸ ਪਾਵਨ ਸਥਾਨਕ ਅਸਥਾਨ ਗੁਰਦੁਆਰਾ ਸਾਹਿਬ ਸਿੱਖ ਕਲਚਰਲ ਸੁਸਾਇਟੀ ਦੇ ਹੈੱਡ ਗ੍ਰੰਥੀ ਸਾਹਿਬ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਹੋਰਾਂ ਪਾਸੋਂ ਪਾਵਨ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਦੀ katha, ਕਲਗੀਧਰ ਪਾਤਸ਼ਾਹ ਦੀਆਂ ਪਾਵਨ ਬਾਤਾਂ ਸਾਰੀਆਂ ਸੰਗਤਾਂ ਨੇ ਸਰਵਣ ਕਰਕੇ ਲਾਹਾ ਲਿਆ। ਖਾਲਸਾ ਅਕਾਲ ਪੁਰਖ ਕੀ ਫੌਜ, ਹੁਣੇ ਸ਼ਬਦ ਭਾਈ ਜਰਨੈਲ ਸਿੰਘ ਜੀ ਦੇ ਜਥੇ ਪਾਸੋਂ ਸੁਣ ਰਹੇ ਸੋ। ਦਾਸ ਨੇ ਵੀ ਸਰਵਣ ਕੀਤਾ, ਮੇਰੇ ਚਿੱਤ 'ਚ ਆ ਰਿਹਾ ਸੀ, ਜਿਹੜਾ ਪ੍ਰਗਟਦਾ ਵਾ ਉਹ ਮਰਦਾ ਨਹੀਂਗਾ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਸਾਰੀ ਦੀ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਿਆ ਜੇ, ਜਿੱਥੇ ਪ੍ਰਗਟ ਸ਼ਬਦ ਆਇਆ, ਜਿੱਥੇ ਪ੍ਰਗਟਿਆ ਸ਼ਬਦ ਆਇਆ, ਜਿੱਥੇ ਪ੍ਰਗਟਿਓ ਸ਼ਬਦ ਆਇਆ, ਜਿੱਥੇ ਪ੍ਰਗਟਿਆਏ ਸ਼ਬਦ ਆਇਆ, ਉਥੇ ਉਹਦੇ ਵਾਸਤੇ ਆਇਆ ਜਿਸ ਦੀ ਮੌਤ ਨਹੀਂ ਹੁੰਦੀ, ਮਰਦਾ ਨਹੀਂ ਗਾ ਜਿਹੜਾ। ਜਿਹੜਾ ਉਪਜਦਾ ਵਾ ਉਹ ਬਿਨਸ ਜਾਂਦਾ ਹੈ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਜਿਹੜਾ ਜੰਮਦਾ ਵਾ ਉਹ ਮਰ ਜਾਂਦਾ ਵਾ, ਜਿਸ ਦਾ ਜਨਮ ਆ ਉਹਦੀ ਮੌਤ ਆ। ਜਨਮੰ ਤਾਂ ਮਰਣੰ, ਹਰਖੰ ਤਾਂ ਸੋਗੰ। ਜਿਸ ਦਾ ਜਨਮ ਆ ਉਹਦੀ ਮੌਤ ਆ, ਜਿਹੜਾ ਉਪਜਦਾ ਆ ਉਹ ਬਿਨਸ ਜਾਂਦਾ। ਕਦੇ ਕਦੇ ਅਸੀਂ ਸਤਿਗੁਰੂ ਦੇ ਇਸ ਆਗਮਨ ਪ੍ਰਕਾਸ਼ ਦਿਹਾੜੇ ਨੂੰ ਉਹਨਾਂ ਦਾ ਜਨਮ ਦਿਹਾੜਾ ਵੀ ਕਹਿ ਦਿੰਦੇ ਹਾਂ। ਜਿਹੜਾ ਜੰਮਦਾ ਵਾ ਮਰ ਜਾਂਦਾ, ਜਿਹੜਾ ਉਪਜਦਾ ਵਾ ਉਹ ਬਿਨਸ ਜਾਂਦਾ ਵਾ। ਇੱਕ ਹੋਰ ਬੇਨਤੀ ਕਰਦੇ ਹਾਂ, ਅਵਤਾਰ ਸ਼ਬਦ ਵੀ ਆਪਾਂ ਕਹਿੰਦੇ ਜੇ ਅਵਤਾਰ, ਅਵਤਾਰ ਦਾ ਅੱਖਰੀ ਅਰਥ ਮਰਨਾ ਹੀ ਹੈ ਤੇ ਜੰਮਣਾ, ਮਾਫ ਕਰਨਾ, ਅਵਤਾਰ ਦਾ ਅੱਖਰੀ ਅਰਥ ਜਨਮ ਲੈਣਾ। ਸੁਖਮਨੀ ਸਾਹਿਬ ਪੜ੍ਹਦੇ ਆ, ਸੁਖਮਨੀ ਸਾਹਿਬ ਦਾ ਪਾਵਨ ਪਵਿੱਤਰ ਬਾਣੀ ਪੜ੍ਹਦੇ ਆ ਪੜ੍ਹਦੇ ਆ ਤੇਰ੍ਹਵਾਂ ਸ਼ਲੋਕ ਪੜ੍ਹੋ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜਾ ਸੰਤ ਦੀ ਨਿੰਦਿਆ ਕਰਨ ਵਾਲਾ ਮੁੜ ਮੁੜ ਕੇ ਅਵਤਾਰ ਲੈਂਦਾ ਹੈ। ਅਵਤਾਰ ਦਾ ਅਰਥ ਕੀ ਹੋ ਗਿਆ? ਜੰਮਣਾ। ਮੁੜ ਮੁੜ ਕੇ ਜੰਮਦਾ, ਤੇ ਜਿਹੜਾ ਜੰਮਦਾ ਵਾ ਉਹ ਮੁੜ ਮੁੜ ਕੇ ਮਰਦਾ ਵਾ।
ਜਿਹੜਾ ਜੰਮਦਾ ਨਹੀਂ ਉਹਦਾ ਉਹ ਮਰਦਾ ਵੀ ਨਹੀਂ। ਸਤਿਗੁਰ ਕੀ ਆ? ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੈਂ ਰਿਆ ਸਮਾਏ। ਸੁਰਤ ਉੱਥੇ ਰੱਖਿਓ, ਜਿਹੜਾ ਪ੍ਰਗਟਦਾ ਵਾ ਉਹਦੀ ਮੌਤ ਨਹੀਂ ਜੀ ਹੁੰਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇੱਕ ਦੋ ਪੰਕਤੀਆਂ ਆਪ ਨਾਲ ਸਾਂਝੀਆਂ ਕਰ ਦੇਣਾ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਮਰਨੀ ਤਾਂ ਨਹੀਂ ਨਾ, ਗੁਰੂ ਨਾਨਕ ਕੀ ਵਡਿਆਈ ਖਤਮ ਤਾਂ ਨਹੀਂ ਹੋਣੀ, ਗੁਰੂ ਨਾਨਕ ਕੀ ਵਡਿਆਈ ਨਾਸ਼ ਤਾਂ ਨਹੀਂ ਹੋਣੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਭਗਤ ਕਬੀਰ ਸਾਹਿਬ ਕਹਿੰਦੇ RAM ਰਮਤ ਮਤ ਪ੍ਰਗਟਿਆਈ, ਉਹ ਜਿਹੜੀ ਪ੍ਰੀਤਮ ਦੇ ਦੇਸ਼ ਤੱਕ, ਰੱਬ ਦੇ ਘਰ ਤੱਕ ਲੈ ਜਾਏ। ਤੋ ਸੁਰਤ ਉੱਥੇ ਰੱਖਿਓ। ਚਾਰ ਸ਼ਬਦ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਆ, ਚਾਰ ਬਚਨ, ਤੇ ਸਾਰਾ ਸਮਾਂ ਮੈਂ ਇਸੇ ਵਿਸ਼ੇ ਵਿੱਚ ਹੀ ਰਹਿਣਾ। ਕਲਗੀਧਰ ਪਾਤਸ਼ਾਹ ਦੀ ਬਾਤ ਪਾਉਂਦੇ ਆ, ਜਿਹੜਾ ਪ੍ਰਗਟਦਾ ਵਾ ਉਹਦੀ ਮੌਤ ਨਹੀਂ। ਪਹਿਲਾ ਬਚਨ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਜਗਤ ਵਿੱਚ ਆਏ। ਜਦੋਂ ਨਨਕਾਣੇ ਦੀ ਧਰਤੀ ਦਾ ਜ਼ਿਕਰ ਸ਼੍ਰੀਮਾਨ ਭਾਈ ਗੁਰਦਾਸ ਜੀ ਕਰਦੇ ਆ ਭਈ ਬਾਬਾ ਨਾਨਕ ਸੰਸਾਰ ਜਗਤ ਵਿੱਚ ਆਇਆ ਵਾ, ਉੱਥੇ ਕੀ ਲਿਖਿਆ ਭਾਈ ਗੁਰਦਾਸ ਨੇ ਵੀ ਜਿਹੜਾ ਸਤਿਗੁਰ ਨਾਨਕ ਆ ਇਹ ਜਨਮਿਆ ਵਾ। ਉੱਥੇ ਕੀ ਲਿਖਿਆ? ਸਤਿਗੁਰ ਨਾਨਕ ਜਿਹੜਾ ਇਹ ਉਪਜਿਆ ਵਾ। ਚਾਰੇ ਬਚਨ ਧਿਆਨ ਨਾਲ ਸੁਣੀ ਜਾਵੇ। ਪਹਿਲਾ ਬਚਨ ਜੇ ਸ਼੍ਰੀਮਾਨ ਭਾਈ ਗੁਰਦਾਸ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇਹਦਾ ਭਾਵ ਜੇ ਪ੍ਰਗਟਿਆ ਵਾ ਤੇ ਸਾਰੇ ਦੇ ਸਾਰੀ ਧੁੰਦ ਉਹਨੇ ਉਸ ਵੇਲੇ ਨਹੀਂ ਮਿਟਾਈ, ਅੱਜ ਵੀ ਮਿਟਾਉਂਦਾ ਵਾ, ਕਿਉਂਕਿ ਉਹਨੇ ਜੁਗਾਂ ਤੱਕ ਰਹਿਣਾ। ਸਤਿਗੁਰ ਨਾਨਕ ਪ੍ਰਗਟਿਆ, ਜੇ ਪ੍ਰਗਟਿਆ ਵਾ ਤੇ ਜੁਗਾਂ ਤੱਕ ਰਹੇਗਾ, ਜੁਗੋ ਜੁਗ ਅਟਲ। ਦੂਸਰਾ ਬਚਨ, ਕਲਗੀਧਰ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਬੀਤੇ ਕੱਲ੍ਹ ਤੇ ਅੱਜ ਦੇ ਵੀ ਵਿਸ਼ੇਸ਼ ਦੀਵਾਨ ਵਿੱਚ ਤੁਸੀਂ ਮਨਾ ਰਹੇ ਜੇ। ਕਲਗੀਧਰ ਪਿਤਾ ਪਟਨਾ ਸਾਹਿਬ ਦੀ ਧਰਤੀ ਤੇ ਆਏ। ਦੂਜੇ ਭਾਈ ਗੁਰਦਾਸ, ਇਹਨਾਂ ਨੂੰ ਭਾਈ ਗੁਰਦਾਸ ਸਿੰਘ ਵੀ ਵਿਦਵਾਨਾਂ ਨੇ ਲਿਖਿਆ। ਜਿਹੜੀਆਂ ਪਹਿਲੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਾ, ਇਹ ਚਾਲੀ ਵਾਰਾਂ ਨੇ। ਇਹ ਉਹ ਭਾਈ ਗੁਰਦਾਸ ਜਿਹੜੇ ਰਿਸ਼ਤੇਦਾਰੀ 'ਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਮਾਮਾ ਜੀ ਲੱਗਦੇ ਸਨ, ਰਿਸ਼ਤੇਦਾਰੀ 'ਚੋਂ ਬੀਬੀ ਭਾਨੀ ਦੇ ਭਰਾ। ਔਰ ਸੁਰਤ ਉੱਥੇ ਰੱਖਿਓ, ਜਿਨ੍ਹਾਂ ਨੇ ਪਹਿਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਗੁਰੂ ਅਰਜਨ ਦੇਵ ਸਾਹਿਬ ਨੇ ਜਿਹੜਾ ਲਿਖਵਾਇਆ ਉਹ ਭਾਈ ਗੁਰਦਾਸ ਤੋਂ ਲਿਖਵਾਇਆ ਸੀ। ਉਹਨਾਂ ਨੇ ਗੁਰੂ ਨਾਨਕ ਦੀ ਉਪਮਾ 'ਚ ਲਿਖਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਨਾਨਕ ਪ੍ਰਗਟਿਆ ਵਾ ਤੇ ਜੁਗਾਂ ਤੱਕ ਰਹੇਗਾ।
ਦੂਜੇ ਭਾਈ ਗੁਰਦਾਸ, ਭਾਈ ਗੁਰਦਾਸ ਦੀਆਂ ਪਹਿਲੀਆਂ ਚਾਲੀ ਵਾਰਾਂ ਜਿਹੜੀਆਂ, ਉਹਨਾਂ ਵਿੱਚ ਇਹ ਇਕਤਾਲਵੀਂ ਵਾਰ ਵੀ ਦੂਜੇ ਭਾਈ ਗੁਰਦਾਸ ਅਸੀਂ ਉਹਨਾਂ ਨੂੰ ਕਹਿੰਦੇ ਹਾਂ। ਵਿਦਵਾਨਾਂ ਨੇ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਨੇ ਇਹਨੂੰ ਦਸ਼ਮੇਸ਼ ਦਾ ਚੌਰ ਬਰਦਾਰ ਲਿਖਿਆ ਵੀ ਇਹ ਕਲਗੀਧਰ ਪਾਤਸ਼ਾਹ ਦੇ ਸੀਸ ਉੱਤੇ ਖਲੋ ਕੇ ਚੌਰ ਕਰਿਆ ਕਰਦਾ ਸੀ, ਜਿਨੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਇਹ ਲਿਖਿਆ। ਸੁਰਤ ਇਕਾਗਰ। ਸਾਧ ਸੰਗਤ, ਹੁਣ ਕਲਗੀਧਰ ਪਾਤਸ਼ਾਹ ਦਾ ਅੱਜ ਦਿਹਾੜਾ ਮਨਾ ਰਹੇ ਚ ਬਾਜਾਂ ਵਾਲਾ ਦਾਤਾ ਪਟਨੇ ਦੀ ਧਰਤੀ ਤੇ ਮਾਂ ਗੁਜਰੀ ਦੀ ਕੁੱਖ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਗ੍ਰਹਿ ਜਦੋਂ ਇਸ ਧਰਤੀ ਤੇ ਆਏ ਜਗਤ ਨੂੰ ਤਾਰਨ ਵਾਸਤੇ, ਦੂਜੇ ਭਾਈ ਗੁਰਦਾਸ ਨੇ ਕੀ ਲਿਖਿਆ ਫਿਰ? ਹੁਣ ਦੋਵੇਂ ਬਚਨ ਰਲਾ ਕੇ, ਬਾਬਾ ਨਾਨਕ ਵੀ ਆਇਆ, ਪਹਿਲੇ ਭਾਈ ਗੁਰਦਾਸ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ। ਜੇ ਗੁਰੂ ਨਾਨਕ ਪ੍ਰਗਟਿਆ ਵਾ ਤੇ ਜੁਗਾਂ ਤੱਕ ਰਹੇਗਾ। ਕਲਗੀਧਰ ਪਾਤਸ਼ਾਹ ਸੰਸਾਰ ਜਗਤ ਚ ਗੁਰੂ ਗੋਬਿੰਦ ਸਿੰਘ ਸਾਹਿਬ ਆਏ ਪਟਨੇ ਦੀ ਧਰਤੀ ਤੇ, ਤੇ ਦੂਜੇ ਭਾਈ ਗੁਰਦਾਸ ਨੇ ਬਚਨ ਆਖੇ, ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਗਟਿਓ ਮਰਦ ਅਗੰਮੜਾ, ਕਲਗੀਧਰ ਪਿਤਾ ਪ੍ਰਗਟ ਹੋਇਆ। ਹੁਣ ਤੀਸਰਾ ਬਚਨ ਸੁਣਿਆ ਜੇ, ਸੰਨ ਸੋਲਾਂ ਸੌ ਨੜਿਨਵੇਂ ਦੀ ਆਈ ਵਿਸਾਖੀ, ਦਸ਼ਮੇਸ਼ ਪਿਤਾ ਨੇ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਸਿਰਜਿਆ ਖਾਲਸਾ। ਖੰਡੇ ਬਾਟੇ ਦੀ ਪੌਲ ਉਹਨਾਂ ਪੰਜਾਂ ਨੂੰ ਛਕਾਈ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਉਹਨਾਂ ਪੰਜਾਂ ਕੋਲੋਂ ਆਪ ਛਕਿਆ। ਉਹਨਾਂ ਦੇ ਨਾਂ ਨਾਲ ਵੀ ਸਿੰਘ ਸ਼ਬਦ, ਆਪਣੇ ਨਾਂ ਨਾਲ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸ਼ਬਦ ਹੋ ਗਿਆ। ਤਕਰੀਬਨ ਵੀਹ ਹਜ਼ਾਰ ਪ੍ਰਾਣੀਆਂ ਨੇ ਉਸ ਦਿਨ ਖੰਡੇ ਬਾਟੇ ਦਾ ਪੌਲ, ਖੰਡੇ ਬਾਟੇ ਦਾ ਅੰਮ੍ਰਿਤ ਪ੍ਰਾਪਤ ਕੀਤਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ। ਤੀਸਰਾ ਬਚਨ ਸੁਣਿਓ, ਸਾਹਮਣੇ ਬੈਠਾ ਬਾਜਾਂ ਵਾਲੇ ਦਸ਼ਮੇਸ਼ ਦੇ ਸਨਮੁਖ ਖਾਲਸਾ, ਖਾਲਸੇ ਵੱਲ ਹੱਥ ਕਰਕੇ ਗੁਰੂ ਨੇ ਕੀ ਆਖਿਆ ਭਲਾ? ਇਹ ਖਾਲਸਾ ਜਨਮਿਆ ਵਾ, ਇਹ ਖਾਲਸਾ ਉਪਜਿਆ ਵਾ, ਇਸ ਖਾਲਸੇ ਦਾ ਅਵਤਾਰ ਹੋਇਆ ਵਾ? ਨਹੀਂ, ਹੱਦ ਹੋ ਗਈ ਉਹ ਗੁਰੂ ਦੇ ਸਿੱਖੋ। ਇਹਦੇ ਨਾਲੋਂ ਵੱਧ ਕੇ ਮੇਰਾ ਦਸ਼ਮੇਸ਼ ਕਲਗੀਧਰ ਦਾਤਾ ਮਾਂ ਗੁਜਰੀ ਦਾ ਲਾਲ ਖਾਲਸੇ ਦੀ ਝੋਲੀ ਵਿੱਚ ਹੋਰ ਕਿਹੜੀ ਵਡਿਆਈ ਪਾ ਦੇ ਜਿਹੜੀ ਦਸ਼ਮੇਸ਼ ਤੋਂ ਵੀ ਅੱਗੇ ਦੀ ਗੱਲ ਹੋਵੇ। ਹੁਣ ਤਿੰਨੇ ਬਚਨ, ਜਿਹੜੇ ਬਚਨ ਭਾਈ ਗੁਰਦਾਸ ਪਹਿਲੇ ਨੇ ਗੁਰੂ ਨਾਨਕ ਦੀ ਵਡਿਆਈ 'ਚ ਵਰਤੇ, ਜਿਹੜੇ ਬਚਨ ਦੂਜੇ ਭਾਈ ਗੁਰਦਾਸ ਸਿੰਘ ਨੇ ਦਸ਼ਮੇਸ਼ ਦੀ ਵਡਿਆਈ 'ਚ ਵਰਤੇ, ਹੱਦ ਹੋ ਗਈ ਗੁਰੂ ਸਵਾਰਿਓ। ਉਹੀਓ ਬੋਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਵੱਲ ਹੱਥ ਕਰਕੇ ਕਲਗੀਧਰ ਪਾਤਸ਼ਾਹ ਨੇ ਉਹੀਓ ਖਿਤਾਬ ਖਾਲਸੇ ਨੂੰ ਦਿੱਤਾ ਜਿਹੜਾ ਕਦੇ ਭਾਈ ਗੁਰਦਾਸ ਬਾਬੇ ਨਾਨਕ ਨੂੰ ਕਹਿੰਦੇ ਆ ਤੇ ਦੂਜੇ ਭਾਈ ਗੁਰਦਾਸ ਕਲਗੀਧਰ ਦਾਤਾ ਜੀ ਨੂੰ ਆਖਦੇ ਆ। ਧਿਆਨ ਦਿਆ ਜੇ, ਤਿੰਨੇ ਬਚਨ ਰਲਾ ਕੇ ਪੜਿਓ। ਖਾਲਸਾ ਕਿਹੋ ਜਿਹਾ ਵਾ? ਜੇ ਖਾਲਸਾ ਗੁਰੂ ਗੋਬਿੰਦ ਸਿੰਘ ਸਾਹਿਬ ਵਰਗਾ ਵਾ ਤੇ ਭਾਈ ਗੁਰਦਾਸ ਨੇ ਸਤਿਗੁਰ ਨਾਨਕ ਪ੍ਰਗਟਿਆ ਵੀ ਨਾਲ ਸ਼ਬਦ ਵਰਤਿਆ। ਹੁਣ ਤਿੰਨੇ ਬਚਨ ਪੜ੍ਹਿਓ। ਕਹਿਣ ਲੱਗੇ ਸਤਿਗੁਰ ਨਾਨਕ ਪ੍ਰਗਟਿਆ, ਜੇ ਪ੍ਰਗਟਿਆ ਵਾ ਤੇ ਜੁਗਾਂ ਤੱਕ ਰਹੇਗਾ। ਗੁਰੂ ਗੋਬਿੰਦ ਸਿੰਘ ਸਾਹਿਬ ਧਰਤੀ ਤੇ ਆਏ, ਦੂਜੇ ਭਾਈ ਗੁਰਦਾਸ ਜੀ ਨੇ ਬਚਨ ਵਰਤਿਆ ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਲਗੀਧਰ ਦਸ਼ਮੇਸ਼ ਵੀ ਮਰਦ ਅਗੰਮੜਾ ਪ੍ਰਗਟਿਆ, ਖਾਲਸਾ ਸਾਜਿਆ ਤੇ ਖਾਲਸੇ ਵੱਲ ਹੱਥ ਕਰਕੇ ਮੇਰਾ ਬਾਜਾਂ ਵਾਲਾ ਸਤਿਗੁਰ ਬੋਲਿਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹਦਾ ਭਾਵ ਕੀ ਆ? ਜੇ ਸਤਿਗੁਰ ਨਾਨਕ ਵੀ ਪ੍ਰਗਟ ਹੋਇਆ, ਜੇ ਦਸ਼ਮੇਸ਼ ਵੀ ਪ੍ਰਗਟ ਹੋਇਆ, ਕਲਗੀਧਰ ਦਾਤੇ ਨੇ ਆਖਿਆ ਸੱਜਣੋ ਇਹ ਜਿਹੜਾ ਖਾਲਸਾ ਕਿਤੇ ਜਨਮਿਆ ਨਹੀਂ, ਜਿਹੜਾ ਸਤਿਗੁਰ ਆ ਇਹ, ਉਸਨੇ ਆਖਿਆ ਮੇਰਾ ਖਾਲਸਾ ਇਹ ਕਿਤੇ ਕਿਸੇ ਮਾਂ ਦੀ ਕੁੱਖ ਤੋਂ ਪੈਦਾ ਨਹੀਂ ਹੋਇਆ, ਅੱਜ ਪੈਦਾ ਹੋਇਆ ਤੇ ਕੱਲ ਨੂੰ ਮੌਤ ਹੋ ਜਾਏਗੀ। ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਜਿਵੇਂ ਗੁਰੂ ਨਾਨਕ ਪ੍ਰਗਟਿਆ ਵਾ, ਏਦਾਂ ਮੇਰਾ ਖਾਲਸਾ ਪ੍ਰਗਟਿਆ। ਹੋਰ ਬੇਨਤੀ ਸੁਣਿਓ ਜੀ, ਭਾਈ ਸਾਹਿਬ ਭਾਈ ਸੰਤੋਖ ਸਿੰਘ ਨੇ ਇੱਕ ਗੱਲ ਬੜੀ ਕਮਾਲ ਦੀ ਲਿਖੀ। ਉਹ ਪਤਾ ਕੀ ਆਖਦੇ? ਕਲਗੀਧਰ ਪਿਤਾ ਨੇ ਜਦੋਂ ਇਹ ਬਚਨ ਵਰਤੇ ਸਨ ਕਿ ਖਾਲਸਾ ਗੁਰੂ ਰੂਪ ਹੈ, ਖਾਲਸਾ ਮੇਰਾ ਖਾਸ ਰੂਪ ਹੈ, ਖਾਲਸਾ ਮੇਰਾ ਸਤਿਗੁਰ ਆ, ਖਾਲਸਾ ਮੇਰਾ ਸੱਜਣ ਆ, ਖਾਲਸਾ ਮੇਰਾ ਮਿੱਤਰ ਆ, ਖਾਲਸਾ ਮੇਰੀ ਮਾਂ ਵਾ, ਖਾਲਸਾ ਮੇਰਾ ਪਿਤਾ ਵਾ, ਖਾਲਸਾ ਮੇਰਾ ਸੱਜਣ ਵਾ, ਖਾਲਸਾ ਸੂਰਾ ਵਾ, ਖਾਲਸਾ ਅੱਲਾ ਵਾ, ਖਾਲਸਾ ਖੁਦਾ ਵਾ, ਖਾਲਸਾ ਭਗਵਾਨ, ਖਾਲਸਾ ਰੱਬ ਤੁਰਿਆ ਫਿਰਦਾ। ਇਥੋਂ ਤੱਕ ਬਚਨ ਵਰਤੇ। ਪੁੱਛਿਆ ਕੈਸਾ ਸਤਿਗੁਰ ਹੈ ਇਹ ਖਾਲਸਾ? ਪਤਾ ਕਲਗੀਧਰ ਪਾਤਸ਼ਾਹ ਨੇ ਕੀ ਬਚਨ ਵਰਤੇ ਸਨ? ਧਿਆਨ ਨਾਲ ਬੇਨਤੀ ਸੁਣਿਓ ਸਾਧ ਸੰਗਤ। ਉੱਥੇ ਮੈਂ ਬਚਨ ਪੜ੍ਹੇ, ਕਲਗੀਧਰ ਪਾਤਸ਼ਾਹ ਨੇ ਆਖਿਆ ਸੀ ਖਾਲਸਾ ਗੁਰੂ ਹੈ, ਗੁਰੂ ਖਾਲਸਾ ਕਰੋ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨਿਓ। ਕਹਿਣ ਲੱਗੇ ਮੈਂ ਏਦਾਂ ਖਾਲਸੇ ਨੂੰ ਗੁਰੂ ਥਾਪ ਦਿੱਤਾ ਵਾ ਜਿੱਦਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਨੇ ਗੁਰੂ ਅੰਗਦ ਨੂੰ ਸਿੰਘਾਸਨ ਤੇ ਬਿਠਾਇਆ ਸੀ, ਏਦਾਂ ਖਾਲਸਾ ਮੇਰੇ ਵਾਸਤੇ। ਚਾਰ ਬਚਨਾਂ ਦੀ ਗੱਲ ਕਰ ਰਿਹਾ ਸਾਂ, ਤਿੰਨ ਬਚਨ ਸਾਂਝੇ ਹੋਏ। ਸਤਿਗੁਰ ਨਾਨਕ ਵੀ ਪ੍ਰਗਟਿਆ, ਦਸ਼ਮੇਸ਼ ਪਿਤਾ ਵੀ ਪ੍ਰਗਟਿਆ, ਤੇ ਸਾਧ ਸੰਗਤ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਇਹ ਪ੍ਰਗਟ ਹੋਏ ਆ। ਤੇ ਅਗਲੀ ਗੱਲ ਆਖਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਖੜ ਕੇ ਜਦੋਂ ਅਰਦਾਸ ਕਰਦੇ ਗੁਰੂ ਦੇ ਸਿੱਖਾ, ਤੇ ਅਰਦਾਸ ਕਰਨ ਤੋਂ ਬਾਅਦ ਜਿਹੜਾ ਦੋਹਰਾ ਪੜ੍ਹਦਾ ਵਾਂ ਉਹਦੇ ਚ ਗੁਰੂ ਗ੍ਰੰਥ ਸਾਹਿਬ ਨੂੰ ਕੀ ਆਖਦਾ ਭਲਾ? ਜੇ ਗੁਰੂ ਨਾਨਕ ਵੀ ਹੋਇਆ ਹੋਵੇ ਪ੍ਰਗਟ, ਜੇ ਬਾਜਾਂ ਵਾਲਾ ਵੀ ਹੋਇਆ ਹੋਵੇ ਪ੍ਰਗਟ, ਜੇ ਖਾਲਸਾ ਵੀ ਹੋਇਆ ਹੋਵੇ ਪ੍ਰਗਟ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਆ? ਬਚਨ ਧਿਆਨ ਨਾਲ ਸੁਣਿਓ ਸਾਧ ਸੰਗਤ। ਉਸ ਵੇਲੇ ਰੋਜ਼ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਬੰਨ੍ਹ ਕੇ ਜੈਕਾਰਾ ਛੱਡਣ ਤੋਂ ਪਹਿਲਾਂ ਪੜ੍ਹਦੇ ਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਤੇ ਕੀ ਆ ਗੁਰੂ ਗ੍ਰੰਥ ਸਾਹਿਬ ਅੱਗੇ?
ਸਾਰੇ ਪੜੋ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਵਾਏ। ਜੇ ਸਤਿਗੁਰ ਨਾਨਕ ਵੀ ਪ੍ਰਗਟੇ, ਰੱਬ ਅੰਦਰੋਂ ਪੈਦਾ ਹੋ ਜਾਏ ਨਾ, ਜਪਦਿਆਂ ਜਪਦਿਆਂ, ਸਿਮਰਨ ਕਰਦਿਆਂ ਕਰਦਿਆਂ, ਬੰਦਗੀ ਕਰਦਿਆਂ ਕਰਦਿਆਂ, ਭਗਤੀ ਕਰਦਿਆਂ ਕਰਦਿਆਂ ਅੰਦਰੋਂ ਰੱਬ ਪੈਦਾ ਹੋ ਜੇ, ਰੱਬ ਦਾ ਦਰਸ਼ਨ ਹੋ ਜੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ, ਨਾਨਕ ਉਧਰੈ ਤਿਨ ਕੇ ਸਾਥੇ। ਵੇਖੋ, ਕਹਿਣ ਲੱਗੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੇ ਸੱਜਣਾ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਆਖਣਾ ਵਾ, ਫਿਰ ਬਾਬਾ ਨਾਨਕ ਵੀ ਪ੍ਰਗਟੇ ਤੇ ਦਸ਼ਮੇਸ਼ ਵੀ ਪ੍ਰਗਟਿਆ ਹੋਵੇ, ਤੇ ਜੇ ਗੁਰੂ ਗ੍ਰੰਥ ਸਾਹਿਬ ਵੀ ਪ੍ਰਗਟ ਗੁਰਾਂ ਕੀ ਦੇਹ ਆ, ਫਿਰ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਛੱਡ ਕੇ, ਗੁਰੂ ਗ੍ਰੰਥ ਸਾਹਿਬ ਦਾ ਲੜ ਛੱਡ ਕੇ ਕਿਉਂ ਥਾਂ ਥਾਂ ਭਟਕਦਾ ਫਿਰਦਾ? ਆਪਾਂ ਤੇ ਸਿੱਖ ਹਾਂ, ਆਪਾਂ ਤੇ ਇਹ ਪੜ੍ਹ ਲਿਆ ਵੀ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਅੰਗਰੇਜ਼ ਵਿਦਵਾਨ ਹੋਇਆ, ਤੁਸੀਂ ਤੇ ਇਹਨਾਂ ਮੁਲਕਾਂ 'ਚ ਬੈਠੇ ਜੇ, ਹੋ ਸਕਦਾ ਕਿਤੇ ਤੁਸੀਂ ਪੜ੍ਹਿਆ ਹੋਵੇ ਉਸ ਵਿਦਵਾਨ ਨੂੰ, ਪਰ ਮੈਂ ਕਦੇ ਕਦੇ ਬੇਨਤੀ ਕਰਿਆ ਕਰਦਾ, ਮਾਫ ਕਰਿਓ ਜੇ, ਅੱਜ ਦੇ ਸਿੱਖ ਅਖਵਾਣ ਵਾਲਿਆ, ਤੇਰੇ ਕੋਲੋਂ ਤੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤ ਨੇਮ ਕਰਨ ਦਾ ਵਕਤ ਨਹੀਂ ਨਿਕਲਦਾ, ਸ਼ਾਮ ਨੂੰ ਰਹਿਰਾਸ ਦੇ ਪਾਠ ਦਾ ਸਮਾਂ ਨਹੀਂ ਨਿਕਲਦਾ ਤੇਰੇ ਕੋਲੋਂ, ਰਾਤ ਨੂੰ ਪੰਜ ਮਿੰਟ ਸੱਤ ਮਿੰਟ ਲੱਗਣੇ kirtan ਸੋਹਲੇ ਦੀ, ਜਿਸ ਨੂੰ ਆਪਾਂ ਸੋਹਲਾ ਸਾਹਿਬ ਕਹਿੰਦੇ, ਬਾਣੀ ਪੜ੍ਹਨ ਵਾਸਤੇ, ਅੱਜ ਤੇਰੇ ਕੋਲੋਂ ਉਹ ਵਕਤ ਨਹੀਂ ਨਿਕਲਦਾ। ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗੁਰ ਇਤਿਹਾਸ ਲਿਖਿਆ, ਗੁਰੂ ਦੀ ਸ਼ੋਭਾ ਲਿਖੀ, ਇਹਨਾਂ ਨੂੰ ਕਦੋਂ ਪੜਾਂਗੇ ਆਪਾਂ? ਇੱਕ ਅੰਗਰੇਜ਼ ਵਿਦਵਾਨ ਹੋਇਆ ਜੀ ਗ੍ਰੀਨ ਲੀਸ, ਉਹਨੇ ਇੱਕ ਪੁਸਤਕ ਲਿਖੀ ਹੈ ਹਿਸਟਰੀ ਆਫ the ਗੁਰੂਜ਼, ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਲਿਖਦਾ, ਤੇ ਦਸਾਂ ਪਾਤਸ਼ਾਹੀਆਂ ਦਾ ਲਿਖਦਾ ਲਿਖਦਾ ਇਤਿਹਾਸ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਤ ਪਾਉਂਦਾ ਵਾ, ਅੰਗਰੇਜ਼ ਬੰਦਾ ਜੇ ਉਹ ਗ੍ਰੀਨ ਲੀਸ, ਕਿਤੇ ਸਮਾਂ ਮਿਲੇ ਉਹਨੂੰ ਪੜ੍ਹ ਕੇ ਵੇਖਿਆ ਜੇ। ਹੋਰ ਵੀ ਬਥੇਰੇ ਵਿਦਵਾਨ ਆ, ਕਈਆਂ ਦੇ ਨਾਂ ਲਏ ਜਾ ਸਕਦੇ, ਪਰ ਮੈਂ ਉਹਦੀ ਦਲੀਲ ਦੇਣ ਲੱਗਾ ਤਾਂ ਬੇਨਤੀ ਕਰਦਾ ਪਿਆ। ਜਦੋਂ ਦਸਾਂ ਪਾਤਸ਼ਾਹੀਆਂ ਦਾ ਲਿਖਦਾ ਲਿਖਦਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਵਾ, ਉਸ ਵਿਦਵਾਨ ਨੇ ਪਤਾ ਕੀ ਲਿਖਿਆ ਜੀ? ਇਨ ਬਿਨ ਵੀ ਉਹਦੇ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰ ਦੇਣਾ। ਉਹ ਕਹਿੰਦਾ ਦੁਨੀਆ ਦੀਆਂ ਜਿੰਨੀਆਂ ਧਾਰਮਿਕ ਪੁਸਤਕਾਂ ਵਾ, ਸੰਸਾਰ ਦੇ ਵਿੱਚ ਜਿੰਨਿਆਂ ਵੱਖ-ਵੱਖ ਧਰਮਾਂ ਤੇ ਮੱਤਾਂ ਮਜ਼ਹਬਾਂ ਦੇ ਜਿਹੜੇ ਧਰਮ ਦੇ ਗ੍ਰੰਥ ਵਾ, ਕਹਿੰਦੇ ਸਾਰੇ ਦੇ ਸਾਰੇ ਦੁਨੀਆ ਦੇ ਧਰਮ ਗ੍ਰੰਥ ਤੇ ਪੁਸਤਕਾਂ ਇੱਕ ਪਾਸੇ ਰੱਖ ਦੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਸਤਿਕਾਰ ਨਾਲ ਦੂਸਰੇ ਪਾਸੇ। ਕਹਿੰਦਾ ਇੱਕ ਬੜਾ ਵੱਡਾ ਅੰਤਰ ਕੱਢਿਆ ਵਾ ਮੈਂ ਇਹਨਾਂ 'ਚ। ਵੇਖੋ, ਫਰਕ ਤੇ ਹੋਰ ਵੀ ਹੋ ਸਕਦੇ ਆ ਬੜੇ, ਅੰਤਰ ਤੇ ਹੋਰ ਵੀ ਹੈਗੇ ਆ, ਵੀ ਦੁਨਿਆਵੀ ਹੋਰ ਧਰਮਾਂ ਦੀਆਂ ਜਿਹੜੀਆਂ ਧਾਰਮਿਕ ਪੁਸਤਕਾਂ, ਤੇ ਸਾਨੂੰ ਕੋਈ ਪੁੱਛੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਤੇ ਉਹਨਾਂ ਬਾਕੀ ਪੁਸਤਕਾਂ 'ਚ ਕੀ ਅੰਤਰ ਆ, ਬੜੇ ਅੰਤਰ, ਬੜੇ ਫਰਕ ਕੱਢੇ ਜਾ ਸਕਦੇ ਆ। ਪਰ ਉਹਨੇ ਪਤਾ ਕੀ ਲਿਖਿਆ?
ਕਹਿੰਦਾ ਸਭ ਤੋਂ ਵੱਡਾ ਅੰਤਰ, ਸਭ ਤੋਂ ਵੱਡਾ ਫਰਕ, ਕਹਿੰਦਾ ਜਿਹੜੀ ਮੇਰੀ ਬੁੱਧੀ ਦੇ ਮੁਤਾਬਕ ਹੈ, ਜਿਹੜਾ ਅੰਤਰ ਕਹਿੰਦਾ ਮੇਰੀ ਮੱਤ ਦੇ ਮੁਤਾਬਕ ਹੈ, ਜਿੰਨੀ ਕਹਿੰਦਾ ਉਸ ਗੋਡ ਨੇ ਮੈਨੂੰ ਅਕਲ ਦਿੱਤੀ ਆ, ਮੱਤ ਦਿੱਤੀ ਆ, ਕਹਿੰਦਾ ਉਸ ਗੋਡ ਦੀ ਦਿੱਤੀ ਅਕਲ ਤੇ ਬੁੱਧੀ ਦੇ ਮੁਤਾਬਕ ਮੈਂ ਅੱਜ ਤੱਕ ਜਿਹੜਾ ਸਭ ਤੋਂ ਵੱਡਾ ਅੰਤਰ ਤੇ ਫਰਕ ਸਮਝਿਆ ਦੁਨੀਆ ਦੀਆਂ ਸਾਰੀਆਂ ਧਾਰਮਿਕ ਪੁਸਤਕਾਂ, ਗ੍ਰੰਥ ਤੇ ਦੂਸਰੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪੁੱਛਿਆ ਕਿਹੜਾ? ਇਨ ਬਿਨ ਉਹਦੇ ਸ਼ਬਦ ਜੇ ਗ੍ਰੀਨ ਲੀਜ਼ ਦੇ, ਉਹ ਕਹਿੰਦਾ other religious books talks for God. ਦੁਨੀਆ ਦੀਆਂ ਜਿੰਨੀਆਂ ਧਾਰਮਿਕ ਪੁਸਤਕਾਂ ਵਾ ਉਹ ਰੱਬ ਦੀਆਂ ਗੱਲਾਂ ਕਰਦੀਆਂ। ਦੁਨੀਆ ਦੀਆਂ ਜਿੰਨੀਆਂ ਧਾਰਮਿਕ ਪੁਸਤਕਾਂ ਤੇ ਬਾਕੀ ਗ੍ਰੰਥ ਵਾ ਉਹ ਰੱਬ ਦੀਆਂ ਬਾਤਾਂ ਪਾਉਂਦੇ ਆ, ਰੱਬ ਦੀ ਵਿਆਖਿਆ ਕਰਦੇ ਆ, ਰੱਬ ਦੇ ਬਾਰੇ ਚ ਤੁਹਾਨੂੰ ਚਾਨਣਾ ਦਿੰਦੇ ਆ। ਪੁੱਛਿਆ ਗ੍ਰੀਨ ਲੀਜ਼ ਸੱਜਣਾ ਲਿਖਣ ਵਾਲਿਆ, ਇਹ ਠੀਕ ਹੈ ਭਈ ਦੁਨੀਆ ਦੇ ਬਾਕੀ ਸਾਰੇ ਧਾਰਮਿਕ ਗ੍ਰੰਥ ਤੇ ਪੁਸਤਕਾਂ ਰੱਬ ਦੀਆਂ ਗੱਲਾਂ ਕਰਦੇ ਆ, ਰੱਬ ਦੇ ਬਾਰੇ ਚ ਗੱਲਾਂ ਕਰਦੇ ਆ, ਰੱਬ ਦੀ ਵਿਆਖਿਆ ਕਰਦੇ ਆ, ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਬ ਦੀਆਂ ਗੱਲਾਂ ਨਹੀਂ ਕਰਦਾ? ਕੀ ਗੁਰੂ ਗ੍ਰੰਥ ਸਾਹਿਬ ਮੇਰਾ ਸਤਿਗੁਰ ਰੱਬ ਦੀਆਂ ਬਾਤਾਂ ਨਹੀਂ ਪਾਉਂਦਾ? ਕੀ ਗੁਰੂ ਗ੍ਰੰਥ ਸਾਹਿਬ ਰੱਬ ਦੀ ਵਿਆਖਿਆ ਨਹੀਂ ਕਰਦੇ? ਆਹਾ, ਅੰਗਰੇਜ਼ ਬੰਦਾ ਕਹਿੰਦਾ ਇਹ ਨਾ ਆਖਿਆ ਕਰੋ ਭਈ ਗੁਰੂ ਗ੍ਰੰਥ ਸਾਹਿਬ ਰੱਬ ਦੀਆਂ ਗੱਲਾਂ ਕਰਦਾ ਵਾ, ਇਹ ਨਾ ਆਖਿਆ ਕਰੋ ਗੁਰੂ ਗ੍ਰੰਥ ਸਾਹਿਬ ਰੱਬ ਦੀਆਂ ਬਾਤਾਂ ਪਾਉਂਦਾ ਵਾ, ਇਹ ਨਾ ਆਖਿਆ ਕਰੋ ਗੁਰੂ ਗ੍ਰੰਥ ਸਾਹਿਬ ਰੱਬ ਦੀ ਵਿਆਖਿਆ ਕਰਦਾ ਵਾ। ਨਹੀਂ, ਥੋੜੇ ਜਿਹੇ ਫਰਕ ਨਾਲ ਉਹਨੇ ਦੂਸਰੀ ਲਾਈਨ ਵੀ ਲਿਖਤੀ। ਪਤਾ ਕੀ ਕਹਿੰਦਾ ਜੀ ਉਹ? ਕਹਿੰਦਾ other religious books talks for God but Sri Guru Granth Sahib talk to God. ਆਖੋ ਸਤਨਾਮ ਸ਼੍ਰੀ। ਵੇਖੋ ਗੁਰੂ ਦੇ ਸਿੱਖੋ, ਅੰਗਰੇਜ਼ ਵਿਦਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿੰਨਾ ਨੇੜਿਓਂ ਹੋ ਕੇ ਵੇਖ ਗਿਆ ਉਹ ਬੰਦਾ, ਕਿੰਨਾ ਨੇੜਿਓਂ ਹੋ ਕੇ ਤੱਕ ਲਿਆ ਉਹਨੇ ਗੁਰੂ ਗ੍ਰੰਥ ਸਾਹਿਬ ਨੂੰ। ਹਾਲੇ ਉਹਦਾ ਨਾਂ ਸਿੰਘ ਨਹੀਂਗਾ, ਕੋਈ ਅੰਮ੍ਰਿਤ ਨਹੀਂ ਛਕਿਆ ਉਹਨੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕਿੰਨਾ ਨੇੜਿਓਂ ਹੋ ਕੇ ਵੇਖ ਗਿਆ। ਇਹਦਾ ਭਾਵ ਕਹਿੰਦਾ ਦੁਨੀਆ ਦੀਆਂ ਜਿੰਨੀਆਂ ਧਾਰਮਿਕ ਪੁਸਤਕਾਂ ਤੇ ਗ੍ਰੰਥ ਵਾ, ਕਹਿੰਦਾ ਸਾਰੇ ਦੇ ਸਾਰੇ ਰੱਬ ਦੀਆਂ ਗੱਲਾਂ ਕਰਦੇ ਆ, ਰੱਬ ਦੀਆਂ ਬਾਤਾਂ ਪਾਉਂਦੇ ਆ। ਕਹਿੰਦਾ ਦੁਨੀਆ ਦਾ ਇੱਕੋ ਇੱਕ ਗ੍ਰੰਥ ਵਾ ਜਿਹੜਾ ਰੱਬ ਦੀਆਂ ਗੱਲਾਂ ਨਹੀਂ ਕਰਦਾ, ਰੱਬ ਦੀਆਂ ਬਾਤਾਂ ਨਹੀਂ ਪਾਉਂਦਾ, ਰੱਬ ਦੀ ਵਿਆਖਿਆ ਨਹੀਂ ਕਰਦਾ। ਕਹਿੰਦਾ ਦੁਨੀਆ ਦਾ ਇੱਕੋ ਇੱਕ ਗ੍ਰੰਥ ਆ ਜਿਹੜਾ ਸਿੱਧਾ ਡਾਇਰੈਕਟ ਰੱਬ ਦੇ ਨਾਲ ਗੱਲਾਂ ਕਰਦਾ ਆ, ਰੱਬ ਦੇ ਨਾਲ। ਕਹਿੰਦਾ ਜੇ ਰੱਬ ਦੇ ਬਾਰੇ ਚ ਵਿਆਖਿਆ ਕਰਨੀ ਚਾਹਨਾ, ਜੇ ਰੱਬ ਦੇ ਬਾਰੇ ਚ ਪਰਮਾਤਮਾ ਗੋਡ ਦੇ ਬਾਰੇ ਚ ਕੁਝ ਜਾਣਨਾ ਚਾਹੁੰਦਾ, ਤੇ ਜਿਹੜੇ ਮਰਜ਼ੀ ਧਾਰਮਿਕ ਗ੍ਰੰਥ ਤੇ ਪੁਸਤਕਾਂ ਪੜ੍ਹ ਲਾਓ ਸੱਜਣਾ, ਪਰ ਜੇ ਸਿੱਧੀਆਂ ਡਾਇਰੈਕਟ ਰੱਬ ਦੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ ਚਾਹੁੰਦਾ, ਜੇ ਸਿੱਧੀਆਂ ਡਾਇਰੈਕਟ ਰੱਬ ਦੇ ਨਾਲ ਅੰਤਰ ਆਤਮਾ ਕਰਕੇ, ਹਿਰਦਾ ਕਰਕੇ, ਪ੍ਰਭੂ ਨਾਲ ਜਿਵੇਂ ਰੱਬ ਨੂੰ ਸਾਹਮਣੇ ਬਿਠਾ ਕੇ ਉਹਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ, ਕਹਿੰਦਾ ਜੇ ਸਿੱਧੀਆਂ ਡਾਇਰੈਕਟ ਤੇਰੀਆਂ ਰੱਬ ਦੇ ਨਾਲ ਕੋਈ ਬਾਤਾਂ ਪਵਾ ਸਕਦਾ, ਦੁਨੀਆ ਦਾ ਇੱਕੋ ਇੱਕ ਗ੍ਰੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ, ਜਿਸ ਦੇ ਅੱਗੇ ਮੱਥਾ ਟੇਕ ਕੇ ਆਪ ਸਿਰ ਝੁਕਾ ਕੇ ਮਸਤਕ ਧਰਤੀ ਤੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਫਿਰ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਤੋਂ ਪਹਿਲਾਂ ਆਪ ਨਮਸਕਾਰ ਕੀਤੀ। ਪ੍ਰਗਟ ਦੀ ਗੱਲ ਕਰ ਰਿਹਾ ਸਾਂ, ਜਿਹੜਾ ਪ੍ਰਗਟ ਦਾ ਬਾਬਾ ਨਾਨਕ ਵੀ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਕਲਗੀਧਰ ਪਾਤਸ਼ਾਹ ਪੈਦਾ ਹੋਏ ਵੈ ਪ੍ਰਗਟਿਓ ਮਰਦ ਅਗੰਮੜਾ। ਤੇ ਜੇ ਖਾਲਸਾ ਸਾਜਿਆ ਤੇ ਖਾਲਸੇ ਵੱਲ ਹੱਥ ਕਰਕੇ ਆਖਿਆ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਇਹ ਵੀ ਪ੍ਰਗਟਿਆ। ਤੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਸਿਰ ਝੁਕਾਇਆ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਬੰਨ੍ਹ ਕੇ ਤੇ ਸਿਰ ਨੀਵਾਂ ਕਰਕੇ ਆਖਿਆ ਪ੍ਰਗਟ ਗੁਰਾਂ ਕੀ ਦੇਹ, ਇਹ ਪ੍ਰਗਟਿਆ ਵਾ। ਇਸ ਲਈ ਜੇ ਗੁਰੂ ਜੁਗੋ ਜੁਗ ਅਟਲ ਵਾ, ਬਾਜਾਂ ਵਾਲਾ ਜੁਗਾਂ ਤੱਕ ਰਹੇਗਾ, ਗੁਰੂ ਗ੍ਰੰਥ ਸਾਹਿਬ ਜੁਗਾਂ ਤੱਕ ਰਹੇਗਾ। ਉਹ ਸੱਜਣੋ ਡੋਲਿਆ ਨਾ ਕਰੋ, ਉਤਰਾ ਚੜ੍ਹਾ ਆਉਂਦੇ ਰਹਿੰਦੇ ਜੇ। ਦਸ਼ਮੇਸ਼ ਜੁਗੋ ਜੁਗ ਅਟਲ, ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ। ਤੇ ਸੱਜਣੋ ਜੇ ਗੁਰੂ ਜੁਗੋ ਜੁਗ ਅਟਲ ਆ ਤੇ ਗੁਰੂ ਦਾ ਖਾਲਸਾ ਵੀ ਜੁਗੋ ਜੁਗ ਅਟਲ ਆ। ਉਤਰਾ ਚੜ੍ਹਾ ਆਉਂਦੇ ਰਹਿੰਦੇ ਕੌਮਾਂ 'ਚ, ਪਰ ਸੱਜਣੋ ਕਦੇ ਮਾਤਾ ਸਾਹਿਬ ਕੌਰ ਨੇ ਕਲਗੀਧਰ ਪਿਤਾ ਨੂੰ ਆਖਿਆ ਸੀ, ਵੇਖੋ ਦਸ਼ਮੇਸ਼ ਦਾ ਦਿਹਾੜਾ ਮਨਾ ਰਹੇ ਜੇ ਤੁਸੀਂ, ਕਦੇ ਮਾਤਾ ਸਾਹਿਬ ਕੌਰ ਨੇ ਆਖਿਆ ਸੀ, ਮੇਰੇ ਸਤਿਗੁਰੂ ਸ਼ਹਿਨਸ਼ਾਹ ਸਿਰ ਦਿਆ ਸਾਈਆਂ, ਜਦੋਂ ਕੋਈ ਔਰਤ ਵਿਆਹੀ ਜਾਂਦੀ ਹੈ ਉਹਦੇ ਦਿਲ 'ਚ ਤਮੰਨਾ ਹੁੰਦੀ ਆ, ਮੇਰੀ ਵੀ ਕੋਈ ਔਲਾਦ ਹੋਏਗੀ, ਮੇਰਾ ਵੀ ਕੋਈ ਪੁੱਤ ਧੀ ਹੋਏਗਾ, ਮੇਰੀ ਵੀ ਕੋਈ ਸੰਤਾਨ ਹੋਊਗੀ। ਤੇ ਸਤਿਗੁਰੂ ਪਾਤਸ਼ਾਹ ਜੀ ਮੇਰੇ ਸਿਰ ਦੇ ਸਾਈਆਂ, ਮੇਰੇ ਵਾਸਤੇ ਕੀ ਹੁਕਮ ਹੈ? ਕਲਗੀਧਰ ਪਿਤਾ ਨੇ ਇੱਕ ਬਾਤ ਆਖੀ ਸੀ ਮਾਤਾ ਸਾਹਿਬ ਕੌਰ, ਜਿਸ ਨੂੰ ਅੱਜ ਖਾਲਸੇ ਦੀ ਮਾਂ ਕਹਿੰਦੇ ਆਪਾਂ। ਸਾਧ ਸੰਗਤ, ਦਸ਼ਮੇਸ਼ ਪਿਤਾ ਨੇ ਆਖਿਆ, ਸਾਹਿਬ ਕੌਰੇ, ਪੁੱਤਰ ਦੀ ਇੱਛਾ, ਔਲਾਦ ਦੀ ਇੱਛਾ, ਸੰਤਾਨ ਦੀ ਆਸ, ਸੰਤਾਨ ਔਲਾਦ ਪੁੱਤ ਧੀ ਦੀ ਆਸ ਹਰ ਵਿਆਹੀ ਔਰਤ ਦੇ ਦਿਲ ਦੀ ਤਮੰਨਾ ਹੁੰਦੀ, ਮੇਰੇ ਘਰ ਕੋਈ ਔਲਾਦ ਹੋਏ। ਦਸ਼ਮੇਸ਼ ਪਿਤਾ ਪਤਾ ਕੀ ਬੋਲੇ ਅਨੰਦਪੁਰ ਸਾਹਿਬ ਦੀ ਧਰਤੀ, ਕਹਿੰਦੇ ਸਾਹਿਬ ਕੌਰੇ ਇੱਕ ਬਾਤ ਕੰਨ ਲਾ ਕੇ ਸੁਣ ਲਾ ਮੇਰੀ ਤੇ ਦਿਲ 'ਚ ਟਿਕਾ ਲਈ। ਹੱਥ ਜੋੜੇ ਮਾਤਾ ਸਾਹਿਬ ਕੌਰ ਨੇ, ਸਿਰ ਝੁਕਾਇਆ, ਸਿਰ ਦਿਆ ਸਾਈਆਂ, ਹੇ ਸ਼ਹਿਨਸ਼ਾਹ ਮੇਰੇ ਦਾਤਾਰ ਦਸ਼ਮੇਸ਼, ਕੀ ਹੁਕਮ ਹੈ? ਪਤਾ ਕਲਗੀਧਰ ਦਾਤੇ ਨੇ ਕੀ ਆਖਿਆ ਸੀ? ਕਹਿੰਦੇ ਸਾਹਿਬ ਕੌਰੇ, ਇਸ ਧਰਤੀ ਤੇ ਲੱਖਾਂ ਔਰਤਾਂ ਨੇ ਲੱਖਾਂ ਪੁੱਤਾਂ ਧੀਆਂ ਨੂੰ ਜਨਮ ਦਿੱਤਾ। ਬਹੁਤ ਔਰਤਾਂ ਧਰਤੀ ਤੇ ਆਈਆਂ, ਉਹਨਾਂ ਨੇ ਲੱਖਾਂ ਕਰੋੜਾਂ ਪੁੱਤਾਂ ਨੂੰ ਜਨਮ ਦਿੱਤਾ, ਲੱਖਾਂ ਕਰੋੜਾਂ ਪੁੱਤਾਂ ਧੀਆਂ ਨੂੰ ਇਸ ਧਰਤੀ ਤੇ ਔਰਤਾਂ ਨੇ ਜਨਮ ਦਿੱਤਾ। ਪਰ ਸਾਹਿਬ ਕੌਰੇ, ਤੈਨੂੰ ਇਸ ਬਾਤ ਦਾ ਪਤਾ ਹੈ ਨਾ, ਕਿ ਜਿੰਨੇ ਪੁੱਤ ਧੀਆਂ ਇਸ ਧਰਤੀ ਤੇ ਔਰਤਾਂ ਨੇ ਜੰਮੇ, ਇੱਕ ਸਮਾਂ ਆਉਂਦਾ ਰਿਹਾ ਉਹਨਾਂ ਦੀ ਅਰਥੀ ਉੱਠਦੀ ਰਹੀ, ਮਾਂ ਵੀ ਦੁਨੀਆ ਤੋਂ ਟੁਰ ਜਾਂਦੀ ਰਹੀ ਤੇ ਧੀਆਂ ਪੁੱਤ ਵੀ ਜਿਹੜੇ ਉਹਨਾਂ ਨੇ ਜਨਮੇ, ਇੱਕ ਦਿਨ ਉਹਨਾਂ ਦੀ ਮੌਤ ਹੋ ਜਾਂਦੀ ਰਹੀ, ਉਹਨਾਂ ਦੀ ਇੱਕ ਦਿਨ ਇਸ ਧਰਤੀ ਤੋਂ ਅਰਥੀ ਉੱਠਦੀ ਰਹੀ ਆ। ਚਲੇ ਗਏ ਨਾ ਦੁਨੀਆ ਤੋਂ। ਲੱਖਾਂ ਕਰੋੜਾਂ ਇਸ ਧਰਤੀ ਤੇ ਸਾਹਿਬ ਕੌਰੇ ਆਏ ਪੁੱਤ ਧੀਆਂ, ਤੇ ਉਹ ਲੱਖਾਂ ਦੇ ਲੱਖਾਂ ਕਰੋੜਾਂ ਧਰਤੀ ਤੋਂ ਚਲੇ ਗਏ। ਉਹ ਕਹਿੰਦੀ ਹਾਂ ਸਿਰ ਦਿਆ ਸਾਈਆਂ ਸਾਚੇ, ਜਿਹੜੇ ਪੈਦਾ ਹੋਏ ਚਲ ਗਏ ਸੰਸਾਰ ਤੋਂ। ਕਹਿੰਦੇ ਤੂੰ ਵੀ ਪੁੱਤਰ ਦੀ ਬਾਤ ਪਾਈ ਸੂ, ਧਿਆਨ ਨਾਲ ਸੁਣ ਲੈ, ਕਈ ਮਾਵਾਂ ਨੇ ਪੁੱਤ ਜੰਮੇ ਤੇ ਧਰਤੀ ਤੋਂ ਕੂਚ ਕਰ ਗਏ, ਚਲੇ ਗਏ। ਸਾਹਿਬ ਕੌਰੇ ਇੱਕ ਪੁੱਤ ਮੈਂ ਤੇਰੀ ਝੋਲੀ 'ਚ ਵੀ ਪਾਵਾਂਗਾ। ਆਹਾ, ਆਖੋ ਸਤਨਾਮ ਸ਼੍ਰੀ। ਇੱਕ ਪੁੱਤ ਸਾਹਿਬ ਕੌਰੇ ਮੈਂ ਤੇਰੀ ਝੋਲੀ 'ਚ ਵੀ ਪਾਵਾਂਗਾ। ਸਿਰ ਦੇ ਸਾਈਆਂ ਸਤਿਗੁਰੂ ਸ਼ਹਿਨਸ਼ਾਹ ਕਿਹੜਾ ਪੁੱਤ? ਕਹਿਣ ਲੱਗੇ ਬਾਕੀ ਤੇ ਧਰਤੀ ਤੇ ਮਾਵਾਂ ਨੇ ਇਸ ਸੰਸਾਰ 'ਚ ਪੁੱਤ ਜੰਮੇ ਤੇ ਇੱਕ ਦਿਨ ਉਹਨਾਂ ਦੀ ਅਰਥੀ ਉੱਠਦੀ ਰਹੀ, ਐਸਾ ਪੁੱਤ ਤੇਰੀ ਝੋਲੀ 'ਚ ਪਾਵਾਂਗਾ ਸਾਹਿਬ ਕੌਰੇ, ਜਿਹੜਾ ਪੈਦਾ ਤੇ ਹੋਏਗਾ, ਜਿਹੜਾ ਪ੍ਰਗਟ ਤੇ ਹੋਏਗਾ, ਜਿਹੜਾ ਸਿਰਜਿਆ ਤੇ ਜਾਏਗਾ, ਲੱਖਾਂ ਸਦੀਆਂ ਲੱਖਾਂ ਕਰੋੜਾਂ ਸਦੀਆਂ ਤੇ ਯੁੱਗ ਲੰਘ ਜਾਣਗੇ, ਇਸ ਧਰਤੀ ਤੋਂ ਤੇਰੇ ਪੁੱਤ ਦੀ ਮੌਤ ਨਹੀਂ ਹੋ ਸਕੇਗੀ। ਮਰੇਗਾ ਨਹੀਂ ਤੇਰਾ ਪੁੱਤ, ਤੇਰੇ ਪੁੱਤ ਦੀ ਕੋਈ ਅਰਥੀ ਨਹੀਂ ਉਠਾ ਸਕੇਗਾ। ਇਸ ਧਰਤੀ ਤੋਂ ਕਦੇ ਨਹੀਂ ਕੋਈ ਆਖੇਗਾ ਕਿ ਖਾਲਸੇ ਦੀ ਅਰਥੀ ਉੱਠ ਗਈ ਆ। ਸਾਹਿਬ ਕੌਰੇ ਉਹ ਪੁੱਤ ਤੇਰੀ ਝੋਲੀ 'ਚ ਪਾਉਣਾ ਚਾਹੁੰਦਾ ਜਿਹੜਾ ਇਸ ਧਰਤੀ ਤੇ ਜੁਗਾਂ ਤੱਕ ਜਿਉਂਦਾ ਰਵੇ। ਜੇ ਤੇਰਾ ਪੁੱਤ ਜੁਗਾਂ ਤੱਕ ਰਵੇਗਾ, ਤੂੰ ਉਸ ਪੁੱਤ ਦੀ ਮਾਂ, ਤੇਰੀ ਯਾਦ ਵੀ ਇਸ ਧਰਤੀ ਤੇ ਜੁਗਾਂ ਤੱਕ ਰਹੇਗੀ। ਕਦੇ ਸੋਚ ਕੇ ਵੇਖਿਆ ਜੇ, ਜਿੱਦਣ ਖਾਲਸਾ ਸਾਜਿਆ ਮੇਰੇ ਦਸ਼ਮੇਸ਼ ਨੇ ਮਾਤਾ ਸਾਹਿਬ ਕੌਰ ਨੂੰ ਪਤਾ ਕੀ ਬਚਨ ਆਖੇ ਸਨ? ਆ ਸਾਹਿਬ ਕੌਰੇ ਪੁੱਤਰ ਦੀ ਦਾਤ ਤੇਰੀ ਝੋਲੀ ਚ ਪਾਵਾਂ। ਇੱਕ ਵਿਦਵਾਨ ਦੇ ਮੈਂ ਬਚਨ ਪੜ੍ਹਿਆ, ਉਹ ਵਿਦਵਾਨ ਲਿਖਦਾ, ਕਲਗੀਧਰ ਪਿਤਾ ਨੇ ਖਾਲਸੇ ਵੱਲ ਹੱਥ ਕਰਕੇ ਆਖਿਆ ਸੀ, ਅਬ ਪੁੱਤਰ ਖਾਲਸਾ ਤੇਰੋ ਭਇਓ, ਤੇਰੀ ਗੋਦ ਹਰੀ ਕਰ ਦਿਓ। ਸਾਹਿਬ ਕੌਰੇ ਅੱਜ ਤੋਂ ਖਾਲਸਾ ਤੇਰਾ ਪੁੱਤਰ ਹੋਇਆ, ਅੱਜ ਤੇਰੀ ਗੋਦ ਹਰੀ ਹੋ ਗਈ ਆ, ਤੂੰ ਖਾਲਸੇ ਦੀ ਮਾਂ ਹੋ ਗਈ ਅੱਜ। ਕਹਿਣ ਲੱਗੇ ਜੁਗਾਂ ਤੱਕ ਇਸ ਧਰਤੀ ਤੇ ਜੀਂਦਾ ਰਵੇਗਾ, ਤੇਰੇ ਪੁੱਤ ਨੂੰ ਮਾਰਨ ਵਾਲੇ, ਤੇਰੇ ਪੁੱਤ ਨੂੰ ਮੁਕਾਉਣ ਵਾਲੇ, ਤੇਰੇ ਪੁੱਤ ਨੂੰ ਨਾਸ਼ ਕਰਨ ਦੀ ਸੋਚ ਰੱਖਣ ਵਾਲੇ ਇਸ ਧਰਤੀ ਤੋਂ ਆਪ ਨਾਸ਼ ਹੋ ਜਾਣਗੇ। ਤੇਰਾ ਪੁੱਤ ਵੀ ਜੁਗਾਂ ਤੱਕ ਰਹੇਗਾ ਤੇ ਤੇਰੇ ਪੁੱਤ ਦੇ ਚੌਂਕੀਆਂ ਝੰਡੇ ਤੇ ਨਿਸ਼ਾਨ ਵੀ ਇਸ ਧਰਤੀ ਤੇ ਜੁਗਾਂ ਤੱਕ ਝੁੱਲਦੇ ਰਹਿਣਗੇ, ਜੁਗਾਂ ਤੱਕ ਝੁੱਲਦੇ ਜੇ ਨਾ ਅੱਜ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕੀ ਕਹਿੰਦੇ ਜੇ? ਚੌਂਕੀਆਂ ਝੰਡੇ ਬੁੰਗੇ ਕਦੋਂ ਤੱਕ ਰਹਿਣ?
ਹਾਂ, ਕਿਉਂ ਜੁਗੋ ਜੁਗ ਅਟੱਲ ਆ? ਕਿਉਂਕਿ ਮੇਰਾ ਗੁਰੂ ਜੁਗੋ ਜੁਗ ਅਟੱਲ ਹੈ। ਤੇਰੇ ਚੌਂਕੀਆਂ ਝੰਡੇ ਬੁੰਗੇ ਖਾਲਸੇ ਤੋਂ ਬਿਨਾਂ ਕਿੱਥੋਂ ਜੁਗਾਂ ਤੱਕ ਰਹਿਣੇ ਉਹਨੇ? ਖਾਲਸੇ ਨੇ ਤੇ ਚਲਾਉਣੇ ਆ ਝੰਡੇ। ਹਾਂ, ਆਹ ਵਾ ਖਾਲਸਾ ਜਿਹੜਾ ਕਲਗੀਧਰ ਪਾਤਸ਼ਾਹ ਨੇ ਸਾਜਿਆ, ਤੇ ਨਾਲ ਅਰਦਾਸ ਚ ਰੋਜ਼ ਗੁਰੂ ਕਾ ਸਿੰਘ ਕਹਿੰਦਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਨੇ ਐਸੀਆਂ ਰਹਿਮਤਾਂ ਬਰਸਾਤੀਆਂ। ਵੇਖੋ ਅੱਜ ਵੀ ਖੰਡੇ ਬਾਟੇ ਦਾ ਅੰਮ੍ਰਿਤ ਪੌਲ ਛਕ ਰਹੇ ਆ ਕਈ ਗੁਰੂ ਕੇ ਲਾਲ, ਗੁਰੂ ਕੇ ਪਿਆਰੇ। ਪਰ ਇੱਕ ਬਾਤ ਪਾਉਣੀ ਮੈਂ ਉਸ ਦਸ਼ਮੇਸ਼ ਦੀ, ਉਹਦਾ ਪਿਆਰ ਵੇਖਿਆ ਜੀ। ਅੱਜ ਉਹਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ। ਰਾਤੀ ਪਟਨਾ ਸਾਹਿਬ ਦੀ ਧਰਤੀ ਅਨੰਦਪੁਰ ਸਾਹਿਬ ਦਾ ਜ਼ਿਕਰ ਕੀਤਾ ਸੀ ਮੈਂ, ਅੱਜ ਇੱਕ ਦੋ ਜ਼ਿਕਰ ਹੋਰ ਕਰਨੇ ਮੈਂ ਤੁਹਾਡੇ ਨਾਲ। ਜਿੱਦਣ ਉਹਨੇ ਖਾਲਸਾ ਸਾਜਿਆ ਨਾ ਜੀ, ਨਹੀਂ ਜੇ ਕਿਤੇ ਇਹੋ ਜਿਹਾ ਸੰਸਾਰ ਤੇ ਰਹਿਬਰ ਪੈਗੰਬਰ ਕੋਈ। ਆਹ ਇੱਕ ਬਰੀਕੀ ਦੀ ਬਾਤ ਸੁਣਿਓ ਥੋੜੀ ਜੀ, ਸਾਰੀਆਂ ਗੱਲਾਂ ਕਿਤਾਬਾਂ ਵਿੱਚੋਂ ਨਹੀਂ ਮਿਲਦੀਆਂ ਹੁੰਦੀਆਂ। ਬੜਾ ਕੁਝ ਐਸਾ ਵਾ ਜਿਹੜਾ ਬਜ਼ੁਰਗਾਂ ਦੀ ਸੰਗਤ 'ਚ ਬਹਿ ਕੇ ਵੀ ਮਿਲਦਾ ਵਾ, ਬੜਾ ਕੁਝ ਐਸਾ ਵਾ ਜਿਹੜਾ ਜੁੜਿਆ ਹੋਇਆਂ ਦੀ ਸੰਗਤ 'ਚ ਬਹਿ ਕੇ ਵੀ ਮਿਲਦਾ ਵਾ, ਤੇ ਬੜਾ ਕੁਝ ਐਸਾ ਵਾ ਜਿਹੜਾ ਵਿਦਵਾਨਾਂ ਦੀ ਸੰਗਤ 'ਚ ਬਹਿ ਕੇ ਵੀ ਮਿਲਦਾ ਵਾ। ਜਿੱਦਣ ਉਹਨੇ ਖਾਲਸਾ ਸਾਜਿਆ ਨਾ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾਈ ਉਹਨੇ ਤੇ ਆਪ ਅੰਮ੍ਰਿਤ ਛਕਿਆ ਉਹਨਾਂ ਕੋਲੋਂ। ਇੱਕ ਸੀਨ ਮੈਂ ਤੁਹਾਡੇ ਸਾਹਮਣੇ ਲਿਆਣਾ ਉਸ ਵਕਤ ਦਾ, ਕੇਸਗੜ੍ਹ ਸਾਹਿਬ ਦੀ ਧਰਤੀ ਦਾ, ਕਿਉਂਕਿ ਜਿਹੜਾ ਖਾਲਸਾ ਵਾ, ਆ ਤੁਸੀਂ ਗੁਰੂ ਕੇ ਖਾਲਸੇ ਸਜੇ ਬੈਠੇ ਜੇ, ਜਿਹੜਾ।